ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਜੋ ਸਾਡੇ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਸੰਧੂ ਸਾਹਿਬ, ਸਾਡਾ ਪਿੰਡ ਬਹਿੜਵਾਲ, ਜ਼ਿਲ੍ਹਾ ਸਾਡਾ ਤਰਨਤਾਰਨ ਆ, ਠੀਕ ਆ। ਸਾਡੇ ਤੋਂ ਕੋਈ ਵੀਡੀਓ ਬਣਾਉਣ ਲਈ, ਐਡ ਕਰਾਉਣ ਲਈ ਕਨੈਕਟ ਨੰਬਰ ਸਾਡਾ ਹੈਗਾ ਨੜਿਨਵੇਂ ਇੱਕ ਸੌ ਪੰਜਾਹ ਪਚਾਨਵੇਂ ਜ਼ੀਰੋ ਅਠਾਰਾਂ ਤੇ ਕਾਲ ਕਰਕੇ ਆਪਣੀ ਵੀਡੀਓ ਬਣਵਾ ਸਕਦਾ ਸਾਡੇ ਤੋਂ ਆਪਣੇ ਪਸ਼ੂਆਂ ਦੀ, ਠੀਕ ਹੈ ਜੀ। ਹੁਣ ਦੂਜੀ ਬੇਨਤੀ ਹੈ ਕਿ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਆਓ ਲਈਏ ਵਧੇਰੇ ਜਾਣਕਾਰੀ। ਇੱਕ ਰਿਕੁਐਸਟ ਕਰੀਏ ਤੁਹਾਨੂੰ, ਕਿਤਿਓਂ ਵੀ ਖਰੀਦਦਾਰੀ ਕਰਨੀ ਆ ਸੋਏ ਜਾਂ ਗੱਭਣ ਡੰਗਰ ਦੀ, ਕਿਤਿਓਂ ਸਾਡੀ ਵੀਡੀਓ ਤੇ ਜਾਂ ਹੋਰ ਕਿਤਿਓਂ, ਆਪਣੀ ਨਰਖ ਪਰਖ ਦੋ ਟਾਈਮ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਅੱਜ ਦੀ ਵਿਜ਼ਿਟ ਹੈਗੀ ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਓਨਰ ਹੈਗੇ ਸਰਦਾਰ ਜੱਸਾ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਆ ਤੇ ਲਈਏ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਬੜੀ ਗਰਮੀ ਕੀਤੀ ਜੀ।
ਗਰਮੀ ਤੁਹਾਨੂੰ ਪਤਾ ਹੈ, ਮਹਾਰਾਜ ਦੇ ਹੱਥ ਵਾਸੇ ਦੇ।
ਆਹੋ ਜੀ, ਤੁਹਾਡੇ ਨਹੀਂ?
ਹਾਂਜੀ, ਪਰਮਾਤਮਾ ਨੂੰ ਜੋ ਚੰਗਾ ਲੱਗਦਾ।
ਚਲੋ, ਇਹ ਕੀ ਨਾਮ ਹੈ?
ਜਸਬੀਰ ਸਿੰਘ।
ਜਸਬੀਰ ਸਿੰਘ ਜੀ, ਤੇ ਪਿੰਡ?
ਰਾਜੋਕੇ, ਤਰਨਤਾਰਨ।
ਜ਼ਿਲ੍ਹਾ? ਠੀਕ ਹੈ ਜੀ। ਫੋਨ ਨੰਬਰ?
ਅਠਾਨਵੇਂ ਪੰਜ ਪੰਜਾਹ ਉਨਤਾਲੀ ਸੱਤ ਉਨਾਹਠ, ਅਠਾਨਵੇਂ ਪੰਜ ਪੰਜਾਹ ਉਨਤਾਲੀ ਸੱਤ ਉਨਾਹਠ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਏ?
ਵੀਰ ਜੀ, ਇਹ ਤਾਂ ਅਸੀਂ ਲਈ ਜੀ ਤੀਜਾ ਸੂਆ ਕਰਕੇ, ਗਾੜੀਆਂ ਮਹਾਰਾਜ ਦਾ ਚੌਥੇ ਤੇ ਪੰਜਵੇਂ ਆ, ਆਪਦੀ ਵੱਲੋਂ ਤੀਜਾ ਕਰਕੇ ਲਈ ਜੀ।
ਲਈ ਹੈ। ਦੁੱਧ ਪੱਕਾ ਕਿੰਨਾ ਹੋਊਗਾ ਨਾ?
ਹਾਂਜੀ, ਪੱਕਾ ਵੀਰ ਜੀ ਦਾ ਨੈਟ ਲੀਟਰ ਵਾਲਾ ਅੱਠ ਕਿਲੋ।
ਅੱਠ ਕਿਲੋ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ, ਸੂਈ ਨੂੰ ਵੀਰ ਜੀ ਅੱਜ ਪੂਰੇ ਦਸ ਦਿਨ ਹੋ ਗਏ ਤੁਹਾਡੇ ਸਾਹਮਣੇ।
ਕੱਟੀ ਕੱਟਾ ਏ?
ਬੱਚਾ ਕੱਟਾ ਵੀਰ ਜੀ।
ਕੱਟਾ ਆ ਗਿਆ ਜੀ। ਲਓ, ਦਸ ਕੁ ਦਿਨ ਹੋ ਗਏ ਹੈ ਸੂਈ ਨੂੰ। ਖੋਲ ਕੇ ਤੋੜ ਕੇ ਵਿਖਾਈਏ ਜੀ।
ਵਿਖਾ ਦਿੰਦੇ।
ਸਿੰਗ ਥੋੜਾ ਖੁੱਲਾ। ਦੁੱਧ ਅੱਠ ਕਿਲੋ ਹੁਣ ਪੱਕਾ?
ਹਾਂ, ਹਾਂਜੀ ਹਾਂਜੀ ਵੀਰ ਜੀ, ਭਾਵੇਂ ਦੋ ਟਾਈਮ।
ਠੀਕ ਹੈ। ਅਜੇ ਮੈਲਾ ਤਾਂ ਨਹੀਂ ਮਾਰਿਆ?
ਨਾ ਵੀਰ ਜੀ,
ਤੇ ਦਸ ਕਿਲੋ ਹੀ ਦੇਣ ਵਾਲੀ ਆ, ਜ਼ਿਆਦਾ ਨਹੀਂ।
ਹਾਂਜੀ ਹਾਂਜੀ
ਇਹ ਆਪਣਾ ਭੈਣ ਭਰਾ ਹਿਸਾਬ ਨਾਲ ਇਹਨੂੰ ਦਸ ਕਿਲੋ ਦੇਣ ਵਾਲੀ ਆ। ਬਾਹਲਾ ਜ਼ਿਆਦਾ ਵੱਡਾ ਵੀ ਨਹੀਂ ਕੱਦ ਤੇ ਠੀਕ ਆ, ਜੋ ਕੁਛ ਹੈਗਾ ਮੀਡੀਅਮ ਸਾਈਜ਼ ਆ। ਸੂਆ ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ ਜੀ। ਲਓ ਜੀ, ਬਾਈ ਨੇ ਸਜਾਈ ਦੱਸਤੀ ਆ। ਠੀਕ ਹੈ ਜੀ। ਲਓ ਜੀ, ਬਾਕੀ ਇੰਨਾ ਕਿ ਪੱਧਰ ਪੁੱਧਰ ਆ, ਸੋਹਣਾ ਥਣ ਲੇਵਾ, ਜਿੰਨੀ ਕੁ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ। ਤੇ ਫਿਰ ਬਾਈ ਜੱਸ ਦਾ ਕੀ ਆਪਾਂ ਲੈ ਦੇ ਕਰ ਦੇਣਾ?
ਵੀਰ ਜੀ, ਮੁੱਲ ਪੈਂਹਠ ਹਜ਼ਾਰ ਕਰਦੇ ਆ, ਹਾਂ ਨਾ ਜਿਹੜੀ ਬਾਹਠ ਹਜ਼ਾਰ ਦੀ ਦੇ ਦੇਣੀ ਹੈ। ਦੁੱਧ ਦਸ ਕਿਲੋ ਦੇ ਜੂ, ਅੱਜ ਦਸ ਦਿਨ ਹੋਏ ਸੂਈ ਨੂੰ, ਅਜੇ ਹੁਣ ਮੌਕੇ ਤੇ ਅੱਠ ਕਿਲੋ ਠੰਡਾ ਕਰਕੇ ਦੁੱਧ।
ਮੈਂ ਵੀ ਕੋ ਕਹਿ ਥਾਪੀ ਮਾਰ ਦੋਗੇ?
ਕਹਿ ਦੋ। ਹਾਂਜੀ
ਮਾਰ ਦੋ ਪੂਰੇ ਸੱਠ ਹਜ਼ਾਰ ਦੀ ਮਾਰ ਦੋ। ਵੱਜ ਗਈ।
ਹਾਂਜੀ,
ਜਿਹੜਾ ਮੇਰਾ ਭੈਣ ਭਰਾ ਆ ਨਾਰਾਜ਼ ਕਰਕੇ ਗੱਲਾਂ, ਸੱਠ ਹਜ਼ਾਰ ਚ ਲਾਇਆ ਦੇ ਕਰਕੇ ਫਿਕਸ ਦੇ ਦੇਣੀ ਆ, ਉੱਡਦੀ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ। ਅੱਠ ਕਿਲੋ ਦੁੱਧ। ਲਓ ਜੀ ਭਈ, ਮੌਜਾਂ ਲੁੱਟੋ, ਜਾ ਕੇ ਦੁੱਧ ਦਹੀਂ ਖਾਓ ਤੇ ਸਾਨੂੰ ਅਸੀਸਾਂ ਦਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।